ਸ਼੍ਰੀ ਗੁਰੂ ਅਮਰਦਾਸ ਜੀ ਨੇ ਆਪਣੀ ਸੱਤਰ ਸਾਲ ਦੀ ਬਜ਼ੁਰਗ ਅਵਸਥਾ ਦਾ ਵੀ ਖਿਆਲ ਨਹੀਂ ਕੀਤਾ ਤੇ ਹਰ ਰੋਜ਼ ਅੰਮ੍ਰਿਤ ਵੇਲੇ ਬਿਆਸਾ ਨਦੀ ਤੋਂ ਜਲ ਦੀ ਗਾਗਰ ਲਿਆ ਕੇ ਸ਼੍ਰੀ ਗੁਰੂ ਅੰਗਦ ਦੇਵ ਜੀ ਨੂੰ ਇਸ਼ਨਾਨ ਕਰਵਾਉਂਦੇ। ਭਾਵੇਂ ਕਿੰਨੀ ਵੀ ਹਨੇਰੀ ਜਾਂ ਕਿੰਨਾ ਵੀ ਝੱਖੜ ਝੁੱਲਦਾ ਹੋਵੇ, ਮੀਂਹ ਕਿਉਂ ਨਾ ਪੈ ਰਿਹਾ ਹੋਵੇ, ਪਰ ਉਹਨਾਂ ਨੇ ਆਪਣੀ ਸੇਵਾ ਦੇ ਵਿੱਚ ਇੱਕ ਵੀ ਨਾਗਾ ਨਹੀਂ ਪੈਣ ਦਿੱਤਾ। ਗੁਰੂ ਜੀ ਦੀ ਸੇਵਾ ਤੋਂ ਇਲਾਵਾ ਉਹਨਾਂ ਨੇ ਰਾਤ ਅਤੇ ਦਿਨ ਨੂੰ ਲੰਗਰ ਦੇ ਵਿੱਚ ਝਾੜੂ ਦੇਣਾ, ਭਾਂਡੇ ਮਾਂਜਣਾ ਤੇ ਪ੍ਰਸ਼ਾਦ ਤਿਆਰ ਕਰਕੇ ਸੰਗਤਾਂ ਨੂੰ ਛਕਾਉਣਾ, ਇਹ ਵੀ ਸੇਵਾ ਕਰਦੇ। ਉੱਥੇ ਬਾਕੀ ਸਾਰੇ ਆਸ-ਪਾਸ ਦੇ ਲੋਕ ਗੁਰੂ ਅਮਰਦਾਸ ਜੀ ਨੂੰ ਨਿਥਾਵਾ, ਨਿਤਾਣਾ ਅਤੇ ਹੋਰ ਬਹੁਤ ਕੁਝ ਬੋਲ ਕਬੋਲ ਕਰਨ ਲੱਗੇ। ਲੋਕ ਕਹਿੰਦੇ ਕਿ ਆਪਣਾ ਕੇਵਲ ਢਿੱਡ ਭਰਨ ਦੀ ਖਾਤਰ ਹੀ ਨਾ ਰਾਤ ਨੂੰ ਆਰਾਮ ਕਰਦਾ ਨਾ ਦਿਨ ਨੂੰ, ਹਰ ਵੇਲੇ ਗੁਰੂ ਜੀ ਦੇ ਪਿੱਛੇ ਪਿੱਛੇ ਲੱਗਿਆ ਰਹਿੰਦਾ ਹੈ। ਉੱਥੇ ਹੀ ਪਰ ਗੁਰੂ ਅਮਰਦਾਸ ਜੀ ਨੇ ਲੋਕਾਂ ਦੀ ਕਿਸੇ ਗੱਲ ਦੀ ਪਰਵਾਹ ਨਹੀਂ ਕੀਤੀ ਤੇ ਆਪਣੀ ਸੇਵਾ ਦੇ ਵਿੱਚ ਜੁਟੇ ਰਹੇ। ਇਸੇ ਦੇ ਨਤੀਜੇ ਵਜੋਂ ਹੀ ਗੁਰੂ ਅੰਗਦ ਦੇਵ ਜੀ ਨੇ ਗੁਰੂ ਅਮਰਦਾਸ ਜੀ ਨੂੰ ਪ੍ਰਸੰਨ ਹੋ ਕੇ ਨਿਤਾਣਿਆਂ ਦੇ ਤਾਣ, ਨਿਮਾਣਿਆਂ ਦੇ ਮਾਣ, ਨਿਓਟਿਆਂ ਦੀ ਓਟ ਦੇ ਵਰ ਦਿੱਤੇ, ਜਿਨ੍ਹਾਂ ਨੂੰ ਕਿ ਅੱਜ ਵੀ ਅਸੀਂ ਅਰਦਾਸ ਕਰਨ ਦੇ ਵੇਲੇ ਅਰਦਾਸ ਦੇ ਵਿੱਚ ਸ਼ਾਮਿਲ ਕਰਦੇ ਹਾਂ। ਇਸ ਤੋਂ ਬਾਅਦ ਗੁਰੂ ਅੰਗਦ ਦੇਵ ਜੀ ਨੇ ਬਾਬਾ ਬੁੱਢਾ ਜੀ ਦੇ ਹੱਥੋਂ ਗੁਰਗੱਦੀ ਦਾ ਤਿਲਕ ਗੁਰੂ ਅਮਰਦਾਸ ਜੀ ਨੂੰ ਲਗਵਾ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਗੱਦੀ ਦੀ ਸੌਂਪਣਾ ਕਰ ਦਿੱਤੀ। ਕੁਝ ਇਵੇਂ ਦਾ ਹੀ ਇਤਿਹਾਸ ਭਾਈ ਜੇਠਾ ਜੀ ਯਾਨੀ ਕਿ ਗੁਰੂ ਰਾਮਦਾਸ ਜੀ ਦਾ ਹੈ। ਜਿਵੇਂ ਕਿ ਅਸੀਂ ਪਿਛਲੀ ਵੀਡੀਓ ਵਿੱਚ ਤੁਹਾਨੂੰ ਦੱਸ ਹੀ ਚੁੱਕੇ ਹਾਂ, ਗੁਰੂ ਅਮਰਦਾਸ ਜੀ ਨੇ ਆਪਣੀ ਸੁਪੁੱਤਰੀ ਬੀਬੀ ਭਾਨੀ ਜੀ ਦਾ ਰਿਸ਼ਤਾ ਗੁਰੂ ਰਾਮਦਾਸ ਜੀ ਦੇ ਵੱਲ ਕਰ ਦਿੱਤਾ। ਗੁਰੂ ਅਮਰਦਾਸ ਜੀ ਦੀਆਂ ਦੋ ਸੁਪੁੱਤਰੀਆਂ ਸਨ ਅਤੇ ਉਹਨਾਂ ਦੇ ਦੋਵੇਂ ਜਵਾਈ ਗੋਇੰਦਵਾਲ ਸਾਹਿਬ ਵਿੱਚ ਰਹਿ ਕੇ ਗੁਰੂ ਅਮਰਦਾਸ ਜੀ ਦੇ ਸੇਵਾ ਵਿੱਚ ਹਮੇਸ਼ਾ ਜੁਟੇ ਰਹੇ। ਜਿਵੇਂ ਕਿ ਹੁਣ ਸਾਡੇ ਦੇਸ਼ ਦੇ ਰਿਵਾਜ ਦੇ ਅਨੁਸਾਰ ਜੇਕਰ ਜਵਾਈ ਆਪਣੇ ਸਹੁਰੇ ਘਰ ਰਹਿੰਦਾ ਹੈ ਅਤੇ ਸਹੁਰੇ ਘਰ ਦਾ ਦਿਨ ਰਾਤ ਕੰਮ ਵੀ ਕਰਦਾ ਹੈ, ਉਸ ਨੂੰ ਅਪਮਾਨਿਤ ਸਮਝਿਆ ਜਾਂਦਾ ਹੈ। ਕੁਝ ਇਸ ਤਰ੍ਹਾਂ ਦਾ ਹੀ ਗੁਰੂ ਰਾਮਦਾਸ ਜੀ ਦੇ ਨਾਲ ਹੋਇਆ। ਗੋਇੰਦਵਾਲ ਸਾਹਿਬ ਵਿਖੇ ਜਦੋਂ ਬਾਉਲੀ ਸਾਹਿਬ ਦੀ ਕਾਰ ਸੇਵਾ ਹੋ ਰਹੀ ਸੀ, ਉੱਥੇ ਸੰਗਤ ਸਿਰ ਤੇ ਟੋਕਰੀਆਂ ਢੋ ਕੇ ਸੇਵਾ ਕਰ ਰਹੀ ਸੀ ਤੇ ਉਸੇ ਹੀ ਸੰਗਤ ਦੇ ਵਿੱਚ ਗੁਰੂ ਰਾਮਦਾਸ ਜੀ ਵੀ ਲੋਕਾਂ ਦੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਸਿਰ ਤੇ ਟੋਕਰੀਆਂ ਚੁੱਕ ਚੁੱਕ ਕੇ ਸੇਵਾ ਵਿੱਚ ਜੁਟੇ ਸਨ। ਇੱਕ ਦਿਨ ਕੀ ਹੋਇਆ ਕਿ ਲਾਹੌਰ ਦੇ ਸੋਢੀ, ਜੋ ਕਿ ਗੁਰੂ ਰਾਮਦਾਸ ਜੀ ਦੇ ਸਾਕ ਸੰਬੰਧੀਆਂ ਵਿੱਚੋਂ ਸਨ, ਉਹ ਹਰਿਦੁਆਰ ਨੂੰ ਜਾਂਦੇ ਹੋਏ ਗੋਇੰਦਵਾਲ ਸਾਹਿਬ ਵਿੱਚੋਂ ਦੀ ਲੰਘੇ। ਗੁਰੂ ਅਮਰਦਾਸ ਜੀ ਦੇ ਦਰਸ਼ਨਾਂ ਲਈ ਗੋਇੰਦਵਾਲ ਸਾਹਿਬ ਵਿਖੇ ਪਹੁੰਚੇ। ਉੱਥੇ ਉਹਨਾਂ ਨੇ ਗਾਰ ਤੇ ਮਿੱਟੀ ਦੀਆਂ ਟੋਕਰੀਆਂ ਸਿਰ ਤੇ ਚੁੱਕੀ ਸੰਗਤ ਵਿੱਚੋਂ ਗੁਰੂ ਰਾਮਦਾਸ ਜੀ ਨੂੰ ਪਛਾਣ ਲਿਆ ਤੇ ਉਹਨਾਂ ਲੋਕਾਂ ਨੇ ਗੁਰੂ ਰਾਮਦਾਸ ਜੀ ਨੂੰ ਕਾਫੀ ਬੋਲ ਕਬੋਲ ਕੀਤਾ। ਉਹਨਾਂ ਲੋਕਾਂ ਦੇ ਤਾਨਿਆਂ ਨੂੰ ਗੁਰੂ ਰਾਮਦਾਸ ਜੀ ਤਾਂ ਚੁੱਪ ਕਰਕੇ ਸਹਿਣ ਕਰ ਗਏ, ਪਰ ਹੁਣ ਗੁਰੂ ਰਾਮਦਾਸ ਜੀ ਦੇ ਸਾਕ ਸੰਬੰਧੀ ਇੱਥੇ ਹੀ ਚੁੱਪ ਨਹੀਂ ਰਹੇ। ਉਹ ਸਭ ਗੁਰੂ ਅਮਰਦਾਸ ਜੀ ਦੇ ਕੋਲ ਗਏ ਅਤੇ ਕਹਿਣ ਲੱਗੇ ਕਿ ਜੇਠੇ ਨੇ ਤਾਂ ਗਿੱਲ ਹੀ ਗਾਲ ਦਿੱਤੀ ਹੈ, ਇਸ ਨੇ ਤਾਂ ਸਾਡਾ ਨਾਮ ਹੀ ਮਿੱਟੀ ਵਿੱਚ ਮਿਲਾ ਦਿੱਤਾ ਹੈ। ਇਹ ਤਾਂ ਨਿਆਣਾ ਸਿਆਣਾ ਸੀ, ਤੁਸੀਂ ਹੀ ਇਸ ਨੂੰ ਕਿਸੇ ਹੋਰ ਚੰਗੇ ਕੰਮ ਤੇ ਲਗਾ ਦਿੰਦੇ। ਵੇਖੋ ਨਾ, ਤੁਹਾਡਾ ਜਵਾਈ ਭਾਈ ਹੈ, ਸਹੁਰੇ ਘਰ ਸਿਰ ਤੇ ਟੋਕਰੀਆਂ ਢੋਂਦਾ ਚੰਗਾ ਲੱਗਦਾ ਹੈ। ਉੱਥੇ ਫਿਰ ਗੁਰੂ ਰਾਮਦਾਸ ਜੀ ਨੂੰ ਬੁਲਾਇਆ ਗਿਆ। ਗੁਰੂ ਅਮਰਦਾਸ ਜੀ ਫਿਰ ਕਹਿਣ ਲੱਗੇ ਕਿ ਭਾਈ ਜੇਠਿਆ, ਹੁਣ ਤੂੰ ਦੱਸ ਤੇਰਾ ਕੀ ਕਹਿਣਾ ਹੈ? ਗੁਰੂ ਰਾਮਦਾਸ ਜੀ ਨੇ ਸਾਫ਼ ਹੀ ਕਹਿ ਦਿੱਤਾ ਕਿ ਮੇਰੇ ਦਿਲ ਵਿੱਚ ਤਾਂ ਤੁਹਾਡੇ ਪ੍ਰੇਮ ਦੀ ਗੰਗਾ ਉਮੜ ਪਈ ਹੈ, ਜਿਸ ਵਿੱਚ ਕਿ ਲੋਕ ਲਾਜ ਦੇ ਤੀਲੇ ਸਾਰੇ ਰੁੜ ਹੀ ਚੁੱਕੇ ਨੇ। ਮੇਰੇ ਇਹਨਾਂ ਸਾਕ ਸੰਬੰਧੀਆਂ ਨੂੰ ਇਸ ਗੱਲ ਦਾ ਕੀ ਪਤਾ? ਇੱਥੋਂ ਤੱਕ ਕਿ ਗੁਰੂ ਅੰਗਦ ਦੇਵ ਜੀ ਦੇ ਪੁੱਤਰ ਭਾਈ ਦਾਤੂ ਜੀ ਤੇ ਭਾਈ ਦਾਸੂ ਜੀ ਸ੍ਰੀ ਗੁਰੂ ਅਮਰਦਾਸ ਜੀ ਦੀ ਸੇਵਾ ਵਿੱਚ ਪਿੱਛੇ ਰਹਿ ਗਏ, ਉਹ ਵੀ ਗੁਰਤਾ ਗੱਦੀ ਹਾਸਲ ਨਹੀਂ ਕਰ ਸਕੇ। ਇਸੇ ਤਰ੍ਹਾਂ ਹੀ ਗੁਰੂ ਅਮਰਦਾਸ ਜੀ ਦੇ ਪੁੱਤਰ ਬਾਬਾ ਮੋਹਰੀ ਜੀ ਵੀ ਭਾਈ ਜੇਠਾ ਜੀ ਦੇ ਨਾਲ ਸੇਵਾ ਵਿੱਚ ਮਿਚ ਨਾ ਸਕੇ ਅਤੇ ਗੁਰਿਆਈ ਦੇ ਅਧਿਕਾਰੀ ਉਹ ਵੀ ਨਾ ਬਣ ਸਕੇ, ਜਿਸ ਦੇ ਫਲਸਰੂਪ ਨਾ ਤਾਂ ਗੁਰੂ ਗੱਦੀ ਗੁਰੂ ਅੰਗਦ ਦੇਵ ਜੀ ਦੇ ਸੁਪੁੱਤਰ ਲੈ ਸਕੇ ਤੇ ਨਾ ਹੀ ਗੁਰੂ ਅਮਰਦਾਸ ਜੀ ਦੇ। ਗੁਰੂ ਅਮਰਦਾਸ ਜੀ ਨੇ ਗੁਰਤਾ ਗੱਦੀ ਹੀ ਗੁਰੂ ਰਾਮਦਾਸ ਜੀ ਨੂੰ ਸੌਂਪ ਦਿੱਤੀ।